ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਆਪਣੇ ਇੱਕ ਨਵੇਂ ਵਲੌਗ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਇੱਥੇ ਸਵੇਰ ਦਾ ਟਾਈਮ ਹੋ ਗਿਆ, ਤਕਰੀਬਨ ਸਾਢੇ ਕੁ ਪੰਜ ਦਾ ਜਿਹੜਾ ਟਾਈਮ ਇੱਥੇ ਹੋ ਗਿਆ ਸੀਗਾ ਅਤੇ ਮੈਂ ਲੱਗ ਗਈ ਸੀ ਮੋਰਨਿੰਗ ਚਾਹ। ਦੇਖੋ ਆਪਾਂ ਨੇ ਪੀ ਸੀਗੀ ਇੱਥੇ। ਚਾਹ ਪੀਣ ਤੋਂ ਬਾਅਦ ਮੈਂ ਜਿਹੜੀ ਮੋਰਨਿੰਗ ਦੀ ਥੋੜ੍ਹੀ ਮੋਟੀ ਚੱਕਤਰ ਹੁੰਦੀ ਹੈ, ਦੇਖੋ ਜ਼ਿਆਦਾ ਤਾਂ ਨਹੀਂ ਆਪਣੇ ਤੋਂ ਹੁੰਦੀ, ਪਰ ਜਿਹੜੀ ਥੋੜ੍ਹੀ ਮੋਟੀ ਹੁੰਦੀ ਹੈ, ਮੈਂ ਇੱਥੇ ਉਹ ਵੀ ਲੱਗ ਗਈ ਸੀ ਕਰਨ। ਜਿਵੇਂ ਕਿ ਕੱਲ੍ਹ ਸ਼ਾਮ ਵਾਲੇ ਜਿਹੜੇ ਕੱਪੜੇ ਧੋਏ ਹੋਏ ਸੀਗੇ, ਉਹ ਮੇਰੇ ਤੋਂ ਤੈਅ ਨਹੀਂ ਸੀ ਲੱਗੇ। ਮੈਂ ਕਿਹਾ ਚਲੋ ਮੋਰਨਿੰਗ ਅੱਜ ਉੱਠ ਕੇ ਉਹਨਾਂ ਥੋੜ੍ਹੇ ਜਿਹੇ ਕੱਪੜੇ ਸੀਗੇ, ਜ਼ਿਆਦਾ ਨਹੀਂ, ਜਿਵੇਂ ਕਿ Noor ਦੇ ਦੇਖੋ ਕੋਟ ਹੋ ਗਏ ਜਾਂ ਦੋ ਤਿੰਨ ਲੋਅਰਾਂ ਹੈ ਨਾ, ਕੁਛ ਇੱਦਾਂ ਸੀਗੇ। ਮੈਂ ਕਿਹਾ ਚਲੋ ਨਾਲ ਦੀ ਨਾਲ ਇਹਨਾਂ ਨੂੰ ਆਪਾਂ ਤੈਅ ਕਰਕੇ ਰੱਖ ਦਿੰਦੇ ਹੈਗੇ, ਨਹੀਂ ਤਾਂ ਫਿਰ ਦਿਨ ਤਾਂ ਦੇਖੋ ਜਿਵੇਂ ਜਿਵੇਂ ਦਿਨ ਚੜ੍ਹੀ ਜਾਣਾ, ਉਵੇਂ ਉਵੇਂ ਕੰਮ ਹੈ ਨਾ ਵੱਧਦੇ ਹੀ ਜਾਂਦੇ ਨੇ, ਘੱਟਦੇ ਤਾਂ ਦੇਖੋ ਹੈ ਨਹੀਂ ਗੇ। ਇਸ ਲਈ ਮੈਨੂੰ ਇੱਦਾਂ ਸੀ ਵੀ ਅੱਜ ਮੋਰਨਿੰਗ ਹੀ ਹੈ ਨਾ ਲੱਗ ਲਗਾ ਕੇ ਮੈਂ ਜਿੰਨਾ ਕੁ ਮੇਰੇ ਤੋਂ ਕੰਮ ਹੁੰਦਾ, ਮੈਂ ਉਨਾ ਕੁ ਆਪਦਾ ਕੰਮ ਆ ਜਿਹੜਾ ਕਰ ਲਾਂ। ਅਤੇ ਹਾਂਜੀ, ਮੇਥੇ ਵਾਲੇ ਬਣਾਉਣੇ ਸੀ ਅੱਜ ਪਰੌਂਠੇ। ਕੱਲ੍ਹ ਸ਼ਾਮ ਹੀ ਮੈਂ ਹੈ ਨਾ ਰਾਤ ਨੂੰ ਜਾਣੀ ਕਿ ਰੋਟੀ ਵਗੈਰਾ ਤੋਂ ਬਾਅਦ ਹੀ ਮੇਥੇ ਸਵਾਰ ਕੇ ਚੰਗੀ ਤਰ੍ਹਾਂ ਧੋ ਕੇ ਰੱਖਤੇ ਸੀਗੇ, ਨਹੀਂ ਤਾਂ ਫਿਰ ਜ਼ਿਆਦਾ ਹੈ ਨਾ ਜਦੋਂ ਆਪਾਂ ਸਵੇਰੇ ਕਰਦੇ ਹਾਂ ਤਾਂ ਸਵੇਰੇ ਥੋੜ੍ਹਾ ਜਿਹਾ ਜ਼ਿਆਦਾ ਔਖਾ ਹੋ ਜਾਂਦਾ, ਜਾਣੀ ਕਿ ਸਵਾਰਨ 'ਚ ਵੀ ਟਾਈਮ ਲੱਗਦਾ, ਮੇਥਿਆਂ ਨੂੰ ਧੋਣ ਕਰਨ 'ਚ ਵੀ ਹੈ ਨਾ। ਹੁਣ ਜਿਵੇਂ ਉਹਨਾਂ ਦਾ ਪਾਣੀ ਨੁੱਚੜਿਆ ਪਿਆ, ਬਸ ਇੱਦਾਂ ਹੀ ਆਪਾਂ ਚੱਕਾਂਗੇ ਅਤੇ ਆਪਣੇ ਜਿਹੜੇ ਹੈਗਾ ਗ੍ਰੈਂਡ ਕਰਕੇ ਅਤੇ ਉਹਨਾਂ ਦੇ ਪਰੌਂਠੇ ਜਿਹੜੇ ਬਣ ਜਾਣਗੇ। ਦੇਖੋ ਬਾਹਰ ਹਲੇ ਹਨੇਰਾ ਹੀ ਸੀਗਾ ਪਿਆ। ਅਤੇ ਇੱਥੇ ਨਾ ਮੈਂ ਲੱਗ ਗਈ ਸੀਗੀ ਝਾੜੂ ਲਗਾਉਣ। ਦੇਖੋ ਜ਼ਿਆਦਾ ਤਾਂ ਹੈ ਨਾ ਝਾੜੂ ਚੰਗੀ ਤਰ੍ਹਾਂ ਨਹੀਂ ਲੱਗਦਾ ਹੈਗਾ, ਪਰ ਮੈਨੂੰ ਇੱਦਾਂ ਸੀ ਵੀ ਚਲੋ ਇੱਕ ਵਾਰੀ ਝਾੜੂ ਆ ਜਿਹੜਾ ਆਪਾਂ ਲਗਾ ਦਈਏ ਹੈ ਨਾ ਮੇਨ ਜਿਹਾ। ਵੈਸੇ ਡੀਪਲੀ ਤਾਂ ਹੈ ਨਾ ਦੇਖੋ ਬੱਚੇ ਜਦੋਂ ਚਲੇ ਜਾਣਗੇ ਫੇਰ ਹੀ ਲੱਗੂ ਸਮਾਰ ਕੇ ਸਾਫ਼, ਜਦੋਂ ਸਾਰੀ ਚੱਕ ਧਰ ਹੋ ਗਈ, ਪਰ ਇੱਕ ਵਾਰੀ ਮੈਂ ਮੋਰਨਿੰਗ ਹੀ ਝਾੜੂ ਆ ਜਿਹੜਾ ਲਗਾ ਦਿੰਦੀ ਹਾਂ। ਹਾਂਜੀ, ਝਾੜੂ ਲਗਾਉਣ ਤੋਂ ਬਾਅਦ ਇੱਥੇ ਆ ਗਈ ਸੀਗੀ ਮੈਂ ਕਿਚਨ ਦੇ ਵਿੱਚ। ਬੱਚੇ ਵੀ ਆਪਣਾ ਉੱਠੇ ਹੋਏ ਸੀਗੇ, ਬੱਚੇ ਆਪਣਾ ਕਰ ਰਹੇ ਸੀ ਜੀ ਸਟੱਡੀ, ਕਿਉਂਕਿ ਹੁਣ ਜਿਵੇਂ ਕਿ ਪੇਪਰਾਂ ਦੇ ਦਿਨ ਦੇਖੋ ਨੇੜੇ ਹੀ ਆਈ ਜਾ ਰਹੇ ਨੇ, ਇਸ ਲਈ ਹੈ ਨਾ ਮੋਰਨਿੰਗ ਜਲਦੀ ਕੋਸ਼ਿਸ਼ ਕਰਦੇ ਵੀ ਉਹਨਾਂ ਨੂੰ ਜਲਦੀ ਜਗਾ ਕੇ ਵੀ ਆਪਣਾ ਪੜ੍ਹ ਲੈਣ। ਅਤੇ ਮੈਂ ਲੱਗੀ ਸੀਗੀ ਜਿੱਥੇ ਰੋਟੀ ਦੀ ਤਿਆਰੀ ਕਰਨ, ਜਿਵੇਂ ਕਿ ਮੇਥੇ ਵਾਲੀਆਂ ਰੋਟੀਆਂ ਵਿੱਚ ਮੈਂ ਪਾਉਂਗੀ ਅਦਰਕ ਅਤੇ ਹਰੀ ਮਿਰਚ ਪਾ ਕੇ ਇਹਨਾਂ ਨੂੰ ਆਪਾਂ ਇੱਦਾਂ ਗ੍ਰੈਂਡ ਕਰਾਂਗੇ। ਨਾਲ ਹੀ ਵਿੱਚ ਮੈਂ ਮੇਥੇ ਪਾ ਕੇ ਚੰਗੀ ਤਰ੍ਹਾਂ ਗ੍ਰੈਂਡ ਕਰ ਦੂੰਗੀ। ਜਦੋਂ ਆਪਾਂ ਇੱਦਾਂ ਕੁੱਟਦੇ ਹਾਂ ਨਾ, ਕੁੱਟੇ ਹੋਏ ਜਿਹੜੇ ਮੇਥੇ ਨੇ ਹੈ ਨਾ ਚੰਗੀ ਤਰ੍ਹਾਂ ਜਾਣੀ ਆਟੇ ਦੇ ਵਿੱਚ ਨਹੀਂ ਮਿਕਸ ਹੁੰਦੇ, ਬੱਚੇ ਇੱਦਾਂ ਹੀ ਖੁਸ਼ ਹੋ ਕੇ ਖਾਂਦੇ ਨੇ। ਗਰੀਨ ਗਰੀਨ ਰੋਟੀਆਂ ਬਣਦੀਆਂ ਨੇ, ਤੁਸੀਂ ਦੇਖਿਓ ਰੋਟੀ ਵੀ ਬਹੁਤ ਸੋਹਣੀ ਬਣਦੀ ਹੈਗੀ ਜਦੋਂ ਆਪਾਂ ਬਣਾਉਂਦੇ ਹਾਂ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ। ਅਤੇ ਹਾਂਜੀ, ਅੱਗੇ ਵਧਣ ਤੋਂ ਪਹਿਲਾਂ ਜਿਹੜਾ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆ ਰਿਹਾ, ਪਲੀਜ਼ ਆਪਣੇ ਚੈਨਲ ਨੂੰ ਸਪੋਰਟ ਕਰਿਆ ਕਰੋ ਜੀ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਅਤੇ ਹਾਂਜੀ, ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਮੈਂ ਕੋਸ਼ਿਸ਼ ਕਰੂੰਗੀ ਵੀ ਜਿਹੜੀ ਜਿਹੜੀਆਂ ਭੈਣਾਂ ਮੈਨੂੰ ਕਮੈਂਟ ਕਰਿਆ ਕਰਨਗੇ ਵੀ ਉਹਨਾਂ ਦੇ ਨਾਂ ਮੈਂ ਵੀਡੀਓ ਦੇ ਵਿੱਚ ਬੋਲਾਂ ਹੈ ਨਾ, ਕਿਉਂਕਿ ਤੁਹਾਡੇ ਸਪੋਰਟ ਦੇ ਨਾਲ ਹੀ ਆਪਾਂ ਇੱਥੇ ਤੱਕ ਆਏ ਹਾਂ, ਤੁਹਾਡੀ ਸਪੋਰਟ ਦੇ ਨਾਲ ਹੀ ਜਾਣਾ ਹੈ ਨਾ। ਜੇਕਰ ਯਾਨੀ ਕਿ ਤੁਸੀਂ ਹੋ ਤਾਂ ਫਿਰ ਹੈ ਨਾ ਅਸੀਂ ਹਾਂ। ਅਤੇ ਹਾਂਜੀ, ਇੱਥੇ ਮੈਂ ਬਸ ਜਿਹੜੇ ਮੇਥੇ ਨੇ ਦੇਖੋ ਆਪਣੇ ਚੰਗੀ ਤਰ੍ਹਾਂ ਹੋ ਗਈ ਜੀ ਗ੍ਰੈਂਡ। ਇੱਦਾਂ ਦੇਖੋ ਆਪਾਂ ਨੇ ਜਿਹੜੀ ਹੈਗੀ ਇਹਦੀ ਪਿਊਰੀ ਜੀ ਇੱਦਾਂ ਬਣਾ ਲਈ ਅਤੇ ਹੁਣ ਆਪਾਂ ਆਟਾ ਗੁੰਨ ਲਾਂਗੇ। ਆਟਾ ਗੁੰਨਣ ਤੋਂ ਬਾਅਦ ਹੀ ਹੈ ਨਾ ਯਾਨੀ ਕਿ ਬੱਚਿਆਂ ਦੇ ਮੈਂ ਬਾਲ ਵਗੈਰਾ ਬਣਾਉਂਗੀ, ਕਿਉਂਕਿ ਹੈ ਨਾ ਜਿਵੇਂ ਕਿ ਬਾਲ ਵਗੈਰਾ ਬਣਾ ਤੀ ਹੈ ਨਾ, ਫੇਰ ਹੀ ਮੈਂ ਰੋਟੀ ਵਗੈਰਾ ਬਣਾਉਣ ਲੱਗ ਜੂ, ਨਾਲ ਹੀ ਬੱਚੇ ਆਪਣੇ ਜਿਹੜੀ ਰੋਟੀ ਆ ਖਾ ਲੈਣਗੇ। ਮੋਰਨਿੰਗ ਦੇ ਵਿੱਚ ਤਾਂ ਸੱਚੀ ਇੰਨੇ ਜ਼ਿਆਦਾ ਕੰਮ ਹੁੰਦੇ ਨੇ।
ਅਤੇ ਯਾਨੀ ਕਿ ਮੇਰੇ ਤੋਂ ਜ਼ਿਆਦਾਤਰ ਸਫਾਈ ਨਹੀਂ ਮੋਰਨਿੰਗ ਦੇ ਟਾਈਮ ਹੋ ਪਾਉਂਦੀ, ਕਿਉਂਕਿ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਰੋਟੀ ਦਾ ਕੰਮ ਇੱਦਾਂ ਹੁੰਦਾ ਵੀ ਪਹਿਲਾਂ ਮੈਂ ਰੋਟੀ ਦਾ ਕੰਮ ਬਣਾਵਾਂ, ਰੋਟੀ ਕੰਮ ਰੋਟੀ ਯਾਨੀ ਕਿ ਬਣਾਵਾਂ ਨਾ, ਫਿਰ ਕੋਈ ਹੋਰ ਕੰਮ ਨੇ ਜਿਹੜੇ ਹੋਣਗੇ, ਕਿਉਂਕਿ ਇਹਨਾਂ ਦੇ ਪਾਪਾ ਨੇ ਵੀ ਜਾਣਾ ਹੁੰਦਾ ਸ਼ੋਪ 'ਤੇ, ਉਹਨਾਂ ਨੂੰ ਵੀ ਇੱਦਾਂ ਹੁੰਦਾ ਵੀ ਪਹਿਲਾਂ ਬਸ ਰੋਟੀ ਆਪਣਾ ਬਣ ਜੇ ਅਤੇ ਰੋਟੀ ਆਪਦਾ ਖਾ ਲਈਏ। ਬੱਚੇ ਜੀ ਰੈਡੀ ਹੋ ਰਹੇ ਸੀਗੇ ਅਤੇ ਜਿਹੜੀ ਵੱਡੀ ਬੇਟੀ ਆ ਉਹੀ ਯਾਨੀ ਕਿ ਆਪਣੀ ਨੂਰ ਦੀ ਜਿਹੜੀ ਯੂਨੀਫਾਰਮ ਵਗੈਰਾ ਉਹ ਪ੍ਰੈਸ ਕਰ ਦਿੰਦੀ ਹੈਗੀ। ਮੈਂ ਬਸ ਇਹਨਾਂ ਦੇ ਵਲ ਬਣਾਉਣੇ ਹੁੰਦੇ ਨੇ ਦੋਨਾਂ ਬੇਟੀਆਂ ਦੇ, ਅਤੇ ਕਈ ਵਾਰ ਵੱਡੀ ਬੇਟੀ ਵੀ ਬਣਾ ਦਿੰਦੀ ਹੈ, ਪਰ ਹੁਣ ਉਹਦੇ ਐਗਜ਼ਾਮ ਚੱਲ ਰਹੇ ਨੇ ਇਸ ਲਈ ਆ। ਅਤੇ ਹਾਂਜੀ, ਰੋਟੀ ਬਣਾਉਂਗੀ, ਨਾਲ ਹੀ ਬੱਚਿਆਂ ਦੇ ਟਿਫਨ ਪੈਕ ਹੋ ਜਾਣਗੇ ਅਤੇ ਨਾਲ ਹੀ ਬੱਚੇ ਖਾ ਲੈਣਗੇ, ਸਬਜ਼ੀ ਆਪਣਾ ਖਾ ਲੈਣਗੇ। ਮੈਂ ਆਪਣਾ ਖਾਊਂਗੀ ਜੀ ਬਾਅਦ ਦੇ ਵਿੱਚ, ਕਿਉਂਕਿ ਮੇਥੇ ਵਾਲੀਆਂ ਰੋਟੀਆਂ ਦੇਖੋ ਗਰਮ ਗਰਮ ਹੀ ਜ਼ਿਆਦਾ ਵਧੀਆ ਲੱਗਦੀਆਂ ਨੇਗੀਆਂ। ਅਤੇ ਹਾਂਜੀ, ਇੱਥੇ ਜਸ਼ ਵੀ ਰੈਡੀ ਹੋ ਗਈ। ਜਸ਼ ਨੇ ਅੱਜ ਯਾਨੀ ਕਿ ਆਪਣੇ ਕੱਪੜੇ ਪਾ ਕੇ ਜਾਣੇ ਸੀਗੇ, ਯੂਨੀਫਾਰਮ ਨਹੀਂ ਸੀ ਇਹਨੇ ਪਾ ਕੇ ਜਾਣੀ। ਅਤੇ ਵੱਡੀ ਬੇਟੀ ਕਰ ਰਹੀ ਆਪਣੀ ਨੂਰ ਦੀ ਵਰਦੀ ਪ੍ਰੈਸ। ਅਤੇ ਬਾਕੀ ਜੀ ਦੇਖੋ ਮੇਰੇ ਕੱਪੜਿਆਂ ਦਾ ਖਿਲਾਰਾ ਹੈ ਨਾ, ਇਹ ਤਾਂ ਸਿਲਾਈ ਵਾਲੇ ਕੱਪੜੇ ਨੇ ਜਿਹੜੇ ਤੈਅ ਕਰਨ ਵਾਲੇ ਸੀ, ਉਹ ਦੇਖੋ ਮੈਂ ਚੱਕ ਤੇ। ਅਤੇ ਕਿਉਂਕਿ ਨਾ ਲਾ ਇਹ ਵੀ ਹੈ ਨਾ ਫੇਰ ਹੀ ਉਹ ਹੋਣਗੇ, ਜਿਵੇਂ ਕਿ ਨਾ ਇਹਦਾ ਇਹਨੂੰ ਆਪਾਂ ਖਿਲਾਰਾ ਵੀ ਨਹੀਂ ਕਹਿ ਸਕਦੇ ਇੱਕ ਤਰ੍ਹਾਂ ਦੇ, ਤਾਂ ਆਪਣੀ ਰੋਜੀ ਰੋਟੀ ਆ ਨਾ ਵੀ ਇਹਨੂੰ ਇਹਨੂੰ ਖਿਲਾਰਾ ਨਹੀਂ ਕਹਿ ਸਕਦੇ, ਤਾਂ ਆਪਣੇ ਯਾਨੀ ਕਿ ਸਿਲਾਈ ਵਾਲੇ ਕੱਪੜੇ ਨੇਗੇ। ਅਤੇ ਮੈਂ ਇੱਥੇ ਹੀ ਰੱਖ ਲੈਂਦੀ ਹਾਂ ਕੁਰਸੀ ਦੇ ਉੱਤੇ ਇਕੱਠੇ ਕਰਕੇ ਨਾ, ਜਦੋਂ ਜਦੋਂ ਆਪਾਂ ਸਿਲਾਈ ਹੁੰਦੇ ਜਾਣਗੇ ਉਵੇਂ ਮੈਂ ਸਾਈਡ 'ਤੇ ਤੈਅ ਲਗਾ ਕੇ ਰੱਖਦੀ ਜਾਂਦੀ ਹਾਂ। ਅਤੇ ਹਾਂਜੀ, ਇੱਥੇ ਦੇਖੋ ਪਰੌਂਠੇ ਬਣ ਗਏ ਨੇ, ਆ ਜਾਓ ਜੀ ਖਾ ਲਓ ਤੁਸੀਂ ਵੀ ਮੇਥੇ ਵਾਲੇ ਗਰਮ ਗਰਮ ਪਰੌਂਠੇ। ਬੱਚੇ ਖਾਣਗੇ ਮਲਾਈ ਦੇ ਨਾਲ ਅਤੇ ਸਬਜ਼ੀ ਆਪਣਾ ਸਬਜ਼ੀ ਲੈ ਲੈਣਗੇ ਹੈ ਨਾ। ਅਤੇ ਲਓ ਜੀ, ਰੋਟੀ ਆਪਣੀ ਬਣ ਗਈ ਅਤੇ ਇੱਦਾਂ ਹੀ ਬਸ ਉੱਪਰ ਮੈਂ ਘਿਓ ਲਗਾ ਦੂੰਗੀ, ਬੱਚੇ ਇੱਦਾਂ ਹੀ ਖਾਂਦੇ ਹੈਗੇ। ਅਤੇ ਬੱਚੇ ਨਾਲ ਲੈ ਲੈਂਦੇ ਨੇ ਜੀ ਮਲਾਈ, ਮਲਾਈ ਨਾਲ ਵੀ ਬਹੁਤ ਟੇਸਟੀ ਲੱਗਦੀ ਹੈ ਜਿਹੜੀ ਮੇਥੇ ਵਾਲੀ ਰੋਟੀ। ਜੇਕਰ ਇਹਦੇ ਵਿੱਚ ਮੱਕੀ ਦਾ ਆਟਾ ਪਾਇਆ ਹੋਵੇ ਤਾਂ ਇਹ ਰੋਟੀ ਹੋਰ ਵੀ ਜ਼ਿਆਦਾ ਵਧੀਆ ਲੱਗਦੀ ਹੈ। ਅਤੇ ਹਾਂਜੀ, ਕਿਹੜੇ ਕਿਹੜਿਆਂ ਨੂੰ ਮੇਥੇ ਵਾਲੀ ਰੋਟੀ ਪਸੰਦ ਆ ਜ਼ਰੂਰ ਦੱਸਿਓ। ਅਤੇ ਲਓ ਜੀ, ਆਪਣੀ ਰੋਟੀ ਬਣ ਗਈ ਅਤੇ ਰੋਟੀ ਬਣਨ ਤੋਂ ਬਾਅਦ ਬਸ ਅਤੇ ਬੱਚੇ ਚਲੇ ਗਏ ਜੀ ਸਕੂਲ। ਬੱਚਿਆਂ ਨੂੰ ਭੇਜਣ ਤੋਂ ਬਾਅਦ ਹੀ ਫੇਰ ਆਪਣੇ ਮੈਂ ਕੰਮਾਂ 'ਤੇ ਲੱਗੀ ਹਾਂ। ਅਤੇ ਹਾਂਜੀ, ਇੱਥੇ ਨਾ ਅੱਜ ਮੈਂ ਬਰਾਂਡੇ ਦੀ ਥੋੜ੍ਹੀ ਜਿਹੀ ਸੈਟਿੰਗ ਕਰਨ ਲੱਗੀ ਹਾਂ, ਥੋੜ੍ਹੀ ਜਿਹੀ ਕੀ ਹੈ ਨਾ, ਸਮਾਨ ਤਾਂ ਦੇਖੋ ਉੱਥੇ ਦਾ ਉਵੇਂ ਹੀ ਰਹਿਣਾ ਗਾ, ਅਤੇ ਬਸ ਥੋੜ੍ਹਾ ਜਿਹਾ ਇੱਦਾਂ ਹੋ ਜਾਂਦਾ ਵੀ ਆਪਾਂ ਥੋੜ੍ਹਾ ਜਿਹਾ ਸਮਾਨ ਇੱਧਰ ਉੱਧਰ ਕਰਕੇ ਰੱਖ ਦਈਏ ਹੈ ਨਾ, ਅਤੇ ਥੋੜ੍ਹਾ ਜਿਹਾ ਆਪਦੇ ਮਨ ਨੂੰ ਇੱਦਾਂ ਹੋ ਜਾਂਦਾ ਵੀ ਖੁੱਲ੍ਹਾ ਜਿਹਾ ਲੱਗਣ ਲੱਗ ਜਾਂਦਾ। ਮੈਨੂੰ ਥੋੜ੍ਹੀ ਜਿਹੀ ਆਦਤ ਆ, ਮੈਂ ਦੂਜੇ ਤੀਜੇ ਦਿਨ ਜਦੋਂ ਵੀ ਮੇਰਾ ਟਾਈਮ ਲੱਗਦਾ ਮੈਂ ਸਮਾਨ ਨੂੰ ਇੱਧਰ ਉੱਧਰ ਜਿਹੜਾ ਹੈਗਾ ਕਰਦੀ ਰਹਿੰਦੀ ਹਾਂ। ਸਮਾਨ ਤਾਂ ਦੇਖੋ ਉਨਾ ਗਾ ਉਨਾ ਹੀ ਰਹਿਣਾ, ਘਟਣਾ ਤਾਂ ਹੈ ਨਹੀਂ, ਪਰ ਥੋੜ੍ਹੀ ਜਿਹੀ ਸੈਟਿੰਗ ਜਿਹੀ ਚੇਂਜ ਕਰਨ ਦੇ ਨਾਲ ਹੈ ਨਾ ਯਾਨੀ ਕਿ ਵਧੀਆ ਜਿਹਾ ਲੱਗਣ ਲੱਗ ਜਾਂਦਾ ਗਾ। ਬਾਕੀ ਜੀ ਮੇਨ ਚੀਜ਼ ਉਹ ਆ ਜਾਂਦੀ ਆ ਹੈ ਨਾ ਵੀ ਘਰ ਚਾਹੇ ਜਿੱਦਾਂ ਦਾ ਵੀ ਹੋਵੇ ਹੈ ਨਾ, ਸਮਾਨ ਦੀ ਸੈਟਿੰਗ ਆ ਸਾਫ਼ ਸੁਥਰਾ ਹੈ ਨਾ, ਫਿਰ ਹੀ ਜਿਹੜਾ ਘਰ ਆ ਸੋਹਣਾ ਲੱਗਦਾ ਗਾ। ਜਿਵੇਂ ਕਿ ਆਪਾਂ ਨਾ ਕੋਠੀਆਂ ਵਗੈਰਾ ਵੀ ਦੇਖਦੇ ਹਾਂ ਨਾ, ਕੋਠੀਆਂ ਵੀ ਫੇਰ ਹੀ ਪਾਈਆਂ ਸੋਹਣੀਆਂ ਲੱਗਦੀਆਂ, ਉਹਨਾਂ ਵਿੱਚ ਸਫਾਈ ਵਗੈਰਾ ਹੋਵੇ ਹੈ ਨਾ, ਚਾਹੇ ਆਪਣਾ ਘਰ ਛੋਟਾ ਵੱਡਾ ਗਾ, ਕੱਚਾ ਗਾ, ਪੱਕਾ ਗਾ, ਇਹਦੇ ਵਿੱਚ ਸਫਾਈ ਹੋਵੇ, ਸਮਾਨ ਸਾਰਾ ਸੈੱਟ ਹੋਵੇ, ਫਿਰ ਵੀ ਉਹ ਘਰ ਆ ਜਿਹੜਾ ਸੋਹਣਾ ਲੱਗਦਾ ਗਾ। ਬਾਕੀ ਮੈਨੂੰ ਕਦੇ ਵੀ ਇਹ ਚੀਜ਼ ਨਹੀਂ ਹੋਈ ਵੀ ਸਾਡਾ ਘਰ ਇੱਦਾਂ ਦਾ, ਪਰਮਾਤਮਾ ਦਾ ਸ਼ੁਕਰ ਆ ਵੀ ਆਪਣੇ ਕੋਲ ਛੱਤ ਆ ਹੈ ਨਾ, ਮੇਨ ਚੀਜ਼ ਇਹੀ ਆ ਜਾਂਦੀ ਹੈ। ਕਦੇ ਵੀ ਯਾਨੀ ਆਪਦੀ ਕਿਸਮਤ ਨੂੰ ਕਦੇ ਵੀ ਕੋਸਣਾ ਨਹੀਂ ਚਾਹੀਦਾ। ਪਰਮਾਤਮਾ ਜੋ ਦਿੰਦਾ ਚੰਗੇ ਲਈ ਦਿੰਦਾ ਹੈ ਨਾ। ਜੋ ਅੱਜ ਦੀ ਘੜੀ ਆਪਣੇ ਕੋਲ ਹੈਗਾ, ਸ਼ੁਕਰ ਆ ਪਰਮਾਤਮਾ ਦਾ, ਕਿਉਂਕਿ ਬਹੁਤ ਯਾਨੀ ਕਿ ਇੱਦਾਂ ਵੀ ਆਪਾਂ ਦੇਖਦੇ ਹਾਂ ਨਾ, ਬਹੁਤ ਇਹਨਾਂ ਨੂੰ ਵੀ ਚੀਜ਼ਾਂ ਨੂੰ ਤਰਸਦੇ ਆਗੇ। ਅਤੇ ਹਾਂਜੀ, ਬਸ ਇੱਥੇ ਮੈਂ ਲੱਗੀ ਹੋਈ ਹਾਂ ਸੈਟਿੰਗ ਕਰਨ, ਹੈ ਨਾ। ਅਤੇ ਬਸ ਹੈ ਨਾ, ਮੈਨੂੰ ਇੱਦਾਂ ਸੀਗਾ ਵੀ ਥੋੜ੍ਹੀ ਜਿਹੀ ਆਪਣੀ ਜਿਹੜੀ ਸਮਾਨ ਆ ਚੇਂਜ ਕਰਕੇ ਦੇਖੀਏ, ਕਿਉਂਕਿ ਬੈੱਡ ਦੇਖੋ ਉੱਧਰਲੀ ਸਾਈਡ ਸੀਗਾ, ਹੁਣ ਮੈਂ ਇੱਧਰਲੀ ਸਾਈਡ ਰਖਾ ਤਾ, ਇਹਦੇ ਨਾਲ ਹੀ ਥੋੜ੍ਹਾ ਜਿਹਾ ਖੁੱਲ੍ਹਾ ਜਿਹਾ ਲੱਗਣ ਲੱਗ ਜਾਣਾ ਗਾ। ਮੈਨੂੰ ਆਪ ਨੂੰ ਇੱਦਾਂ ਹੁੰਦਾ ਵੀ ਥੋੜ੍ਹੇ ਦਿਨਾਂ ਬਾਅਦ ਮੈਂ ਜਿਹੜੀ ਸੈਟਿੰਗ ਆ ਉਹ ਚੇਂਜ ਕਰਦੀ ਰਹਾਂ। ਦੇਖੋ ਹੁਣ ਜਗ੍ਹਾ ਤਾਂ ਉਨੀ ਰਹਿਣੀ ਆ, ਪਰ ਥੋੜ੍ਹਾ ਜਿਹਾ ਆਪਦੇ ਮਨ ਨੂੰ ਸਕੂਨ ਹੋ ਜਾਂਦਾ, ਕਿਉਂਕਿ ਹੈ ਨਾ ਆਪਦੇ ਘਰ ਲਈ, ਆਪਦੇ ਲਈ ਟਾਈਮ ਆ ਜਿਹੜਾ ਕੱਢਣਾ ਜ਼ਰੂਰੀ ਹੈਗਾ। ਕੰਮ ਤਾਂ ਦੇਖੋ ਸਾਰਾ ਦਿਨ ਖਤਮ ਹੀ ਨਹੀਂ ਹੁੰਦੇ ਹੈਗੇ। ਅਤੇ ਮੈਂ ਕਈ ਦਿਨਾਂ ਤੋਂ ਸੋਚ ਰਹੀ ਸੀ ਵੀ ਥੋੜ੍ਹੀ ਜਿਹੀ ਸਮਾਨ ਦੀ ਸੈਟਿੰਗ ਕਰਦੀ ਹਾਂ, ਇੱਥੋਂ ਵੀ ਮੈਂ ਸਾਰਾ ਯਾਨੀ ਕਿ ਝਾੜੂ ਵਗੈਰਾ ਲਗਾ ਦੂੰ, ਕਿਉਂਕਿ ਡੇਲੀ ਦਾ ਕੂਲਰ ਵਗੈਰਾ ਨੇ ਜਿਹੜੇ ਇੱਧਰ ਉੱਧਰ ਨਹੀਂ ਹੁੰਦੇ ਹੈਗੇ। ਅਤੇ ਇਸ ਲਈ ਨਾ ਮੈਂ ਯਾਨੀ ਕਿ ਸੋਚਦੀ ਹੁੰਦੀ ਹਾਂ ਵੀ ਯਾਨੀ ਕਿ ਦਸਾਂ ਪੰਦਰਾਂ ਦਿਨਾਂ ਬਾਅਦ, ਹੁਣ ਤਾਂ ਦੇਖੋ ਦੀਵਾਲੀ ਤੋਂ ਬਾਅਦ ਮੇਰੇ ਤੋਂ ਬਿਲਕੁਲ ਵੀ ਇੱਦਾਂ ਸਫਾਈ ਹੈ ਜਿਹੜੀ ਡੀਪਲੀ ਇੱਥੋਂ ਨਹੀਂ ਹੋਈ ਹੈਗੀ, ਪਰ ਮੈਂ ਇੱਦਾਂ ਹੀ ਕਰਦੀ ਹੁੰਦੀ, ਯਾਨੀ ਕਿ ਥੋੜ੍ਹੇ ਜਿਹੇ ਦਿਨਾਂ ਦੇ ਬਾਅਦ ਇੱਥੋਂ ਨੀਚੇ ਝਾੜੂ ਵਗੈਰਾ ਲਗਾ ਤਾ, ਹੈ ਨਾ, ਜਿਹੜੇ ਮਾੜਾ ਮੋਟਾ ਕੋਈ ਜਾਲਾ ਵਗੈਰਾ ਲੱਗਦਾ ਉਹ ਵੀ ਲਹਿ ਜਾਂਦਾ। ਜਦੋਂ ਆਪਾਂ ਹੱਥ ਮਾਰਦੇ ਰਹਿੰਦੇ ਹਾਂ, ਫਿਰ ਆਪਣਾ ਨਾ ਦੇਖੋ ਜ਼ਿਆਦਾ ਖਿਲਾਰਾ ਨਹੀਂ ਪੈਂਦਾ ਹੈਗਾ। ਜਿਵੇਂ ਕਿ ਜਗ੍ਹਾ ਸਾਡੇ ਦੇਖੋ ਤੁਸੀਂ ਦੇਖ ਹੀ ਸਕਦੇ ਹੋ ਭੀੜੀ ਆ, ਅਤੇ ਤਾਂ ਕਰਕੇ ਨਾ ਥੋੜ੍ਹੀ ਜਿਹੀ ਸਫਾਈ ਦੀ ਜ਼ਿਆਦਾ ਲੋੜ ਪੈਂਦੀ ਰਹਿੰਦੀ ਹੈ ਨਾ, ਵੀ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਆਪਾਂ ਸਮਾਨ ਇੱਧਰ ਉੱਧਰ ਕਰਕੇ ਇਹਦੀ ਸੈਟਿੰਗ ਆ ਜਿਹੜੀ ਕਰਦੇ ਰਹੀਏ। ਅਤੇ ਬਾਕੀ ਜੀ ਕੂਲਰ ਪਹਿਲਾਂ ਦੂਸਰੇ ਲੋਟ ਲੱਗਿਆ ਹੋਇਆ ਸੀ, ਹੁਣ ਇਹਨੂੰ ਵੀ ਥੋੜ੍ਹਾ ਜਿਹਾ ਮੈਂ ਚੇਂਜ ਕਰਕੇ ਰੱਖੂੰਗੀ, ਹੈ ਨਾ। ਅਤੇ ਇਹਦੇ ਨਾਲ ਥੋੜ੍ਹਾ ਜਿਹਾ ਚਲੋ ਚੇਂਜ ਆ ਜਾਊਗਾ, ਖੁੱਲ੍ਹਾ ਜਿਹਾ ਲੱਗਣ ਲੱਗ ਜਾਣਾ ਸਮਾਨ। ਅਤੇ ਬਾਕੀ ਜਿਹੜੀ ਚੀਜ਼ ਦੀ ਨਹੀਂ ਲੋੜ ਹੈਗੀ ਉਹਨੂੰ ਮੈਂ ਯਾਨੀ ਕਿ ਰੱਖ ਦੂੰਗੀ ਬੈਕ ਸਾਈਡ। ਬੈਕ ਸਾਈਡ ਵੀ ਆਪਣੇ ਥੋੜ੍ਹੇ ਜਿਹੇ ਸਟੋਰ ਵਾਂਗੂ ਜਗ੍ਹਾ ਗੀ ਜਿਹੜੀ ਬਣੀ ਹੋਈ ਆ, ਉੱਥੇ ਮੇਰਾ ਬਹੁਤ ਸਮਾਨ ਪਿਆ ਹੈਗਾ। ਯਾਨੀ ਜਿਹੜੇ ਸਮਾਨ ਦੀ ਮੈਨੂੰ ਅੱਗੇ ਨਹੀਂ ਲੋੜ ਹੁੰਦੀ, ਫਿਰ ਮੈਂ ਉੱਥੇ ਜਿਹੜਾ ਰੱਖ ਦਿੰਦੀ ਹੈਗੀ। ਜਿਵੇਂ ਕਿ ਬਹੁਤ ਸਾਰਾ ਸਮਾਨ ਆ, ਜਿਵੇਂ ਕਿ ਇਹਨਾਂ ਦੇ ਪਾਪਾ ਦਾ ਵੀ ਸ਼ੋਪ ਦਾ ਸਮਾਨ ਆ, ਉਹ ਵੀ ਉੱਥੇ ਪਿਆ ਗਾ, ਜਾਂ ਫਿਰ ਹੈ ਨਾ ਆਪਣੇ ਜੋੜੇ ਵਗੈਰਾ ਹੁੰਦੇ ਆ, ਜਿਵੇਂ ਜੁੱਤੀਆਂ ਵਗੈਰਾ ਸਾਰੀਆਂ ਮੈਂ ਉੱਥੇ ਅਲਮੀਰਾ ਲੱਗੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਆ ਜਿਹੜਾ ਸਮਾਨ ਆ ਸਾਰਾ ਸੈੱਟ ਕਰ ਦਿੰਦੇ ਹਾਂ। ਜਾਂ ਫਿਰ ਆਪਣਾ ਜੋ ਵੀ ਆਪਣਾ ਯਾਨੀ ਕਿ ਵਾਸ਼ਿੰਗ ਏਰੀਏ ਦਾ ਸਮਾਨ ਆ, ਹੈ ਨਾ, ਸਾਬਣ ਸੋਡਾ ਵਗੈਰਾ ਹੈ ਨਾ, ਜੋ ਵੀ ਆ, ਉਹ ਵੀ ਮੇਰਾ ਸਾਰਾ ਉੱਥੇ ਹੀ ਪਿਆ ਹੁੰਦਾ, ਉੱਧਰਲੀ ਸਾਈਡ ਹੀ ਮੈਂ ਰੱਖਦੀ ਹਾਂ, ਕਿਉਂਕਿ ਇੱਧਰਲੀ ਸਾਈਡ ਇੰਨੀ ਜਗ੍ਹਾ ਨਹੀਂ ਹੈਗੀ ਵੀ ਸਾਰਾ ਕੁਛ ਆਪਾਂ ਇੱਧਰ ਰੱਖ ਦਈਏ। ਅਤੇ ਹਾਂਜੀ, ਚਲੋ ਥੋੜ੍ਹੀ ਜਿਹੀ ਸੈਟਿੰਗ ਦੀ ਲੋੜ ਹੁੰਦੀ ਆ, ਥੋੜ੍ਹਾ ਜਿਹਾ ਆਪਣਾ ਟਾਈਮ ਲੱਗਦਾ, ਜੇ ਆਪਣਾ ਘਰ ਵਧੀਆ ਬਣਦਾ ਤਾਂ ਉਹ 'ਚ ਕੋਈ ਹਰਜ ਨਹੀਂ ਹੈਗਾ। ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਮੈਂ ਇੱਦਾਂ ਚੱਕ ਧਰ ਕਰਕੇ ਆਪਦੇ ਘਰ ਨੂੰ ਦੇਖਦੀ ਹਾਂ, ਬਹੁਤ ਜ਼ਿਆਦਾ ਮਨ ਨੂੰ ਸਕੂਨ ਆ ਜਿਹੜਾ ਮਿਲਦਾ। ਹੁਣ ਮੈਂ ਇੱਥੇ ਇਹੀ ਸੈਟਿੰਗ ਦੇਖ ਰਹੀ ਸੀ ਵੀ ਕਿਹੜੀ ਚੀਜ਼ ਮੈਂ ਇੱਥੇ ਕਿੱਥੇ ਰੱਖਾਂ। ਅਤੇ ਮੱਛਰਦਾਨੀ ਦੇਖੋ ਪਾਪਾ ਜੀ ਹੁਣ ਲਗਾਉਂਦੇ ਨਹੀਂ ਹੈਗੇ, ਉਹ ਆਪਣੇ ਨੂੰ ਮੱਛਰਦਾਨੀ ਲਗਾ ਕੇ ਪੈਂਦੇ ਨੇ ਦੇਖੋ ਗਰਮੀ ਦੇ ਵਿੱਚ। ਹੁਣ ਇਹਨੂੰ ਮੈਂ ਉਤਾਰ ਕੇ ਯਾਨੀ ਕਿ ਧੋ ਕੇ ਰੱਖ ਲੂੰ। ਹੁਣ ਇਹਨੂੰ ਮੈਂ ਇੱਕ ਵਾਰੀ ਰੱਖਿਆ ਹੀ ਸੀ ਬੈਕ ਸਾਈਡ, ਅਤੇ ਮੰਜਾ ਰੱਖੂੰਗੀ ਜੀ ਉੱਧਰਲੀ ਸਾਈਡ, ਥੋੜ੍ਹੀ ਜਿਹੀ ਜਗ੍ਹਾ ਹੈ ਨਾ ਇੱਥੋਂ ਖੁੱਲ੍ਹ ਜਾਣੀ ਹੈਗੀ। ਮਸ਼ੀਨ ਇੱਕ ਸਾਈਡ 'ਤੇ ਕਰਤੀਆਂ ਅੱਜ ਮੈਂ, ਜਿੰਨੀਆਂ ਵੀ ਮੇਰੀਆਂ ਮਸ਼ੀਨਾਂ ਪਈਆਂ ਸੀ। ਦੇਖੋ ਪਹਿਲਾਂ ਇੰਟਰਲੋਕ ਵਾਲੀ ਜਿੱਧਰ ਪੀੜਾ ਹੈਟ ਲੱਗਿਆ ਉੱਧਰਲੀ ਸਾਈਡ ਪਈ ਸੀ, ਪਰ ਹੁਣ ਮੈਂ ਉੱਧਰਲੀ ਸਾਈਡ ਹੀ ਰੱਖਤੀ ਉਹਨੂੰ, ਵੀ ਇੱਕ ਸਾਈਡ ਜਿਹੜੀ ਹੈਗੀ ਆ ਮਸ਼ੀਨਾਂ ਨੇ ਉਹ ਚਲੀਆਂ ਜਾਣਗੀਆਂ। ਅਤੇ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਆਪਣੇ ਘਰ ਨੂੰ ਸੋਹਣਾ ਬਣਾਉਣ ਦੀ, ਹੈ ਨਾ। ਬਾਕੀ ਤਾਂ ਜੀ।
ਬਸ ਸ਼ੁਕਰ ਹੀ ਕਰਦੇ ਹਾਂ ਨਾ ਪਰਮਾਤਮਾ ਦਾ ਵੀ ਮੇਰੇ ਕੋਲ ਜਿੰਨਾ ਹੈਗਾ ਮੈਂ ਉਨੇ ਵਿੱਚ ਹੀ ਖੁਸ਼ ਹਾਂ, ਹੈ ਨਾ। ਹਮੇਸ਼ਾ ਇੱਦਾਂ ਹੀ ਕਹਿਣਾ ਚਾਹੀਦਾ ਨਾ, ਸ਼ੁਕਰ ਦੇ ਵਿੱਚ ਹੀ, ਹੈ ਨਾ। ਜਦੋਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਾਂਗੇ ਨਾ, ਫੇਰ ਹੀ ਆਪਣੇ ਜੀਵਨ ਦੇ ਵਿੱਚ ਖੁਸ਼ੀਆਂ ਆਉਣਗੀਆਂ, ਹੈ ਨਾ। ਜੇ ਆਪਾਂ ਸਾਰਾ ਦਿਨ ਐਂ ਕਰੀ ਜਾਵਾਂਗੇ ਗਿਲਾ ਸ਼ਿਕਵਾ ਵੀ ਆਪਣੇ ਕੋਲ ਇਹ ਨਹੀਂ, ਉਹ ਨਹੀਂ, ਹੈ ਨਾ, ਫਿਰ ਕਦੇ ਵੀ ਆਪਾਂ ਖੁਸ਼ੀ ਆ ਜਿਹੜੀ ਆਪਣੇ ਆਪ ਨੂੰ, ਆਪਣੇ ਮਨ ਨੂੰ, ਹੈ ਨਾ, ਬਿਲਕੁਲ ਵੀ ਨਹੀਂ ਮਿਲ ਸਕਦੀ ਹੈਗੀ। ਅਤੇ ਲਓ ਜੀ, ਝਾੜੂ ਵੀ ਇੱਥੇ ਮੈਂ ਲਗਾ ਤਾ, ਅੰਦਰ ਵੀ ਸਾਰੇ ਕਿਤੇ ਝਾੜੂ ਲਗਾ ਦੂੰਗੀ। ਥੋੜ੍ਹੀ ਜਿਹੀ ਮੈਂ ਤੁਹਾਨੂੰ ਇੱਥੇ ਸੈਟਿੰਗ ਹੀ ਦਿਖਾਈ ਹੈ। ਦੇਖੋ ਝਾੜੂ ਦਾ ਆਪਾਂ ਯਾਨੀ ਕਿ ਹੁੰਦਾ ਹੀ ਹੈ ਵੀ ਪਿਛਲੇ ਵਲੋਗ 'ਚ ਵੀ ਇੱਕ ਚੀਜ਼, ਇੱਕ ਇੱਕ ਚੀਜ਼ ਦਿਖਾਉਣੀ ਵੀ ਆਪਦੇ ਮਨ ਨੂੰ ਉਹ ਲੱਗਦੀ ਹੈਗੀ। ਲਓ ਜੀ, ਸੈਟਿੰਗ ਆਪਾਂ ਨੇ ਕਰਤੀ, ਨਾਲ ਹੀ ਮੈਂ ਜਾਊਂਗੀ ਜੀ ਹੁਣ ਕਿਚਨ ਦੇ ਵਿੱਚ। ਕਿਚਨ ਦੇ ਬਰਤਨ ਦੇਖੋ ਇੱਥੇ ਮੈਂ ਸਾਫ਼ ਕਰਤੇ ਸੀ, ਥੋੜ੍ਹੀ ਜਿਹੀ ਮੈਂ ਲੱਗੀ ਹਾਂ ਜੀ ਇੱਥੇ ਸਲੈਬ ਸਾਫ਼ ਕਰਨ ਅਤੇ ਸਰਫ ਵਾਲਾ ਯਾਨੀ ਕਿ ਹੈ ਨਾ ਕੱਪੜਾ ਮਾਰ ਕੇ ਫੇਰ ਹੀ ਜਿਹੜਾ ਸਾਫ਼ ਜਿਹੜਾ ਹੈਗਾ ਕੱਪੜਾ ਉਹ ਮਾਰ ਦਿੰਦੇ ਹਾਂ। ਜੋ ਵੀ ਆਪਣੇ ਧੰਦਿਆਈ ਵਗੈਰਾ ਹੁੰਦੀ ਆ ਸਾਰੀ ਉਹ ਸਾਫ਼ ਹੋ ਜਾਂਦੀ ਹੈਗੀ। ਅਤੇ ਹਾਂਜੀ, ਅੱਜ ਦੇ ਬਲੌਗ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ ਹੋਵੇ, ਆਪਣੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਲਾਈਕ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਅਤੇ ਹਾਂਜੀ, ਕਮੈਂਟ ਜ਼ਰੂਰ ਕਰਿਆ ਕਰੋ। ਮੈਂ ਕੋਸ਼ਿਸ਼ ਕਰੂੰਗੀ ਵੀ ਆਉਣ ਵਾਲੀ ਵੀਡੀਓ ਦੇ ਵਿੱਚ ਜੋ ਵੀ ਆਪਾਂ ਨੂੰ ਕਮੈਂਟ ਕਰਨਗੇ ਉਹਨਾਂ ਦੇ ਨਾਂ ਹੈ ਨਾ ਬੋਲਾਂ। ਅਤੇ ਪਲੀਜ਼ ਤੁਸੀਂ ਸਪੋਰਟ ਦਿਆ ਕਰੋ, ਕਮੀ ਪੇਸ਼ੀ ਹੁੰਦੀ ਤਾਂ ਦੱਸਿਆ ਕਰੋ।